ਮੇਰੇ ਸਾਰੇ ਡਿਪਾਰਟਮੈਂਟ ਦੇ ਅਫਸਰ ਸਹਿਬਾਨ ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ ਬੜੀ ਕਮਿਟਮੈਂਟ ਦੇ ਨਾਲ ਬੜੀ ਪਾਰਦਰਸ਼ਤਾ ਦੇ ਨਾਲ ਪੰਜਾਬ ਦਾ 2024-25 ਦਾ ਬਜਟ ਤਿਆਰ ਕੀਤਾ ਮੈਂ ਸਭ ਤੋਂ ਪਹਿਲਾਂ ਸਾਰੇ ਅਫਸਰ ਸਹਿਬਾਨ ਦਾ ਧੰਨਵਾਦ ਕਰਨਾ ਚਾਹਾਂਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 2 ਸਾਲ ਪਹਿਲਾਂ ਪੰਜਾਬ ਦੀ ਬਾਂਗਲੌਰ ਸਮਾਲੀ 2 ਸਾਲ ਪਹਿਲਾਂ ਉਹਨਲੇ ਬਤੌਰ ਮੁੱਖ ਮੰਤਰੀ ਪੰਜਾਬ ਦੇ ਸ਼ਬਦ ਗ੍ਰਹਿਣ ਕੀਤੀ ਔਰ ਲਗਾਤਾਰ 2 ਸਾਲ ਤੋਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਸਿਰ ਤੋੜ ਯਤਨ ਸਿਰ ਤੋੜ ਮਿਹਨਤ ਕਰ ਰਹੇ ਨੇ ਪੰਜਾਬ ਜਾਣ ਦਾ ਕਿਸ ਤਰ੍ਹਾਂ ਰਾਤ ਦੇ 2-2 ਵਜੇ ਤੱਕ ਕਿਸਾਨ ਆਗੂਆਂ ਦੀ ਮੀਟਿੰਗ ਜਿਹੜੀ ਆ ਉਹ ਕੇਂਦਰੀ ਮੰਤਰੀਆਂ ਦੁਆਰਾ ਕਰਵਾਉਂਦੇ ਨੇ ਕਿ ਇੱਥੋਂ ਪਤਾ ਲੱਗਦਾਗਾ ਸਬੂਤ ਆ ਕਿ ਪੰਜਾਬ ਦੇ ਬਖਵਤਰੀ ਸਾਹਿਬ ਕਿੰਨੇ ਸੰਜੀਦਾ ਨੇ ਪੰਜਾਬ ਦੇ ਮਾਮਲੇ ਨੂੰ ਹੱਲ ਕਰਨ ਦੇ ਲਈ ਕਿੰਨਾ ਦ੍ਰਿੜ ਇਰਾਦਾ ਰੱਖਦੇ ਨੇ ਪੰਜਾਬ ਦੇ ਮਾਮਲੇ ਨੂੰ ਹੱਲ ਕਰਨ ਲਈ ਕਿੰਨਾ ਉਹਨਾਂ ਦਾ ਵਿਜ਼ਨ ਆ ਕਿ ਪੰਜਾਬ ਨੂੰ ਮੁੜ ਅਗਲਾ ਪੰਜਾਬ ਬਣਾਇਆ ਜਾਵੇ ਕਿਸ ਤਰ੍ਹਾਂ ਪੰਜਾਬ ਨੂੰ ਮੁੜ ਵਿਕਾਸ ਦੀਆਂ ਲਹਿਾਂ ਤੇ ਲਿਆਂਦਾ ਜਾਵੇ ਲਗਾਤਾਰ ਮੈਂ ਉਹਨਾਂ ਦੀ 2 ਸਾਲ ਦੀ ਸਖਤ ਮਿਹਨਤੋ ਇਹ ਵਾਚਿਆਗਾ ਉਹਨਾਂ ਦਾ बतौर ਫਾਈਨਾਂਸ ਮਿਨਿਸਟਰ ਕੰਮ ਕਰਦੇ ਇਹ ਵਾਚਿਆ ਕਿਸ ਤਰ੍ਹਾਂ ਹੋ ਹਰ ਇੱਕ ਕੰਮ ਨੂੰ ਬੜੀ ਸ਼ਿੱਦਤ ਦੇ ਨਾਲ ਬੜੀ ਕਮਿਟਮੈਂਟ ਦੇ ਨਾਲ ਕਰਦੇ ਨੇ ਤੀਜੇ ਸਾਲ ਦਾ ਪੰਜਾਬ ਦਾ ਬਜਟ ਅੱਜ ਪੰਜਾਬ ਦੀ ਇਸ ਪਵਿੱਤਰ ਵਿਧਾਨ ਸਭਾ ਦੇ ਅੰਦਰ ਪੇਸ਼ ਹੋਇਆਗਾ ਤੀਜਾ ਬਜਟ 2 ਲੱਖ ਜਿਸ ਤਰ੍ਹਾਂ ਪਹਿਲਾਂ ਮੈਂ ਵਿਧਾਨ ਸਭਾਏ ਦੱਸਿਆ 2 ਲੱਖ 4900 18 ਕਰੋੜ ਰੁਪਏ ਦਸਤੀ ਪੰਜਾਬ ਦੀ ਵਿਧਾਨ ਸਭਾ ਚ ਤਸਵੀਜ਼ ਕੀਤਾ ਜਿਦੇ ਵਿੱਚ ਮਾਲੀਆ ਘਾਟਾ ਅਤੇ ਵਿੱਤੀ ਘਾਟਾ ਕਰਮਬਾਰ 2.77% ਅਤੇ 3.80% ਜਿਹੜੇ ਅਸੀਂ ਉਹ پیچھے ਰੱਖੇ ਨੇ ਅੰਮਲ ਲਾਏ ਨੇਗੇ ਜਦਕਿ ਪਿਛਲੇ ਸਾਲ ਇਹੀ ਸੇਮ ਜਿਵੇਂ ਮਾਲੀਆ ਘਾਟੇ ਦੀ ਗੱਲ ਕਰਾਂ 3.13 ਸੀ ਜਿਹੜਾ ਕਿ ਹੁਣ 2.70 ਹੋ ਗਿਆ ਇਸੇ ਤਰ੍ਹਾਂ ਵਿੱਤੀ ਘਾਟਾ 4.12 ਸੀ ਜਿਹੜਾ ਕਿ ਅਸੀਂ ਉਹ 3.80 ਹੀ ਸਦੀ ਜਿਹੜਾ ਉਹ ਨੋਟ ਕੀਤਾਗਾ ਸੋ ਮੈਂ ਸਮਝਦਾ ਇੱਕ ਬੜਾ ਪੋਜ਼ਿਟਿਵ ਸਟੈਪ ਆ ਸਰਕਾਰ ਦਾ ਤੇ ਤਾਂ ਪੋਸੀਬਲ ਹੋ ਸਕਿਆ ਕਿਉਂਕਿ ਪੰਜਾਬ ਦੇ ਅੰਦਰ ਇੱਕ ਇਮਾਨਦਾਰ ਇੱਕ ਨੇਕ ਦੀਤੀ ਦੀ ਸਰਕਾਰ ਜਿਹੜੀ ਆ ਉਹ ਆਈ ਹੈ ਇਸੇ ਸਾਲ ਜਿਹੜੇ ਅਸੀਂ ਰੈਵਨਿਊ ਰੈਵਨਿਊ ਐਕਸਪੈਂਡੀਚਰ ਦੇ ਖਰਚੇ ਦਾ ਦਾਅਵਾ ਕੀਤਾ ਨੇਗੇ ਰੈਵਨਿਊ ਐਕਸਪੈਂਡੀਚਰ ਦੇ 127134 ਕਰੋੜ ਰੁਪਏ 127134 ਕਰੋੜ ਰੁਪਏ ਦੇ ਜਿਹੜੇ ਸੀ ਰੈਵਨਿਊ ਐਕਸਪੈਂਡੀਚਰ ਜਿਹੜੇ ਉਹ ਨਿਰਧਾਰਤ ਕੀਤੇ ਨੇ ਕਿ ਇਸੇ ਤਰ੍ਹਾਂ ਜੇ ਮੈਂ ਇਫੈਕਟਿਵ ਕੈਪੀਟਲ ਐਕਸਪੈਂਡੀਚਰ ਦੀ ਗੱਲ ਕਰਾਂ ਕੈਪੀਟਲ ਐਕਸਪੈਂਡੀਚਰ ਜਿਹੜੇ ਨੇ ਕਿ 8399 ਯਾਨੀ ਕਿ ਲਗਭਗ 8400 8399 ਕਰੋੜ ਰੁਪਏ ਜਿਹੜੇ ਅਸੀਂ ਰੱਖਵੇ ਰੱਖੇ ਨੇ ਪੰਜਾਬ ਦੇ ਕੈਪੀਟਲ ਐਕਸਪੈਂਡੀਚਰ ਦੇ ਇਸੇ ਤਰ੍ਹਾਂ ਪੀ ਆਈ ਡੀ ਵੀ ਪੀ ਆਈ ਡੀ ਵੀ ਦੀ ਗੱਲ ਕਰਾਂ ਪੀ ਡਾ ਦੀ ਗੱਲ ਕਰਾਂ ਉਹਦੇ ਚ ਕਪੈਕਸ ਤੇ ਇਹਦੇ ਨਾਲ ਹੀ ਕਿਉਂਕਿ ਮੈਂ ਤਾਂ ਬੋਲ ਰਿਹਾ 84 ਕਰੋੜ ਜੇ ਆਪਾਂ ਐਡ ਕਰ ਲਈਏ ਤਾਂ 1000 ਕਰੋੜ ਰੁਪਇਆ ਉਹਦੇ ਲਈ ਬਸੇ ਰੱਖbaar ਰੱਖਿਆਗਾ ਸੋ ਕੁੱਲ ਜੇ ਮੈਂ ਕਹਾ ਤਾਂ ਹੈ 9400 ਕਰੋੜ ਰੁਪਇਆ ਰਾਸ਼ੀ ਤੈ ਹੋ ਜਦੀ ਹੈ ਇਸੇ ਤਰ੍ਹਾਂ ਕੁੱਲ ਜਿਵੇਂ ਪਹਿਲਾਂ ਮੈਂ ਦਰਸਾਇਆਗਾ ਕਿ 2.77 ਸਾਡਾ ਰੈਵਨਿਊ ਡੈਫਿਸਿਟ ਆ ਇਹ 22200 ਲਗਭਗ 244 ਕਰੋੜ ਰੁਪਏ ਬਣਦਾ ਹੈਗਾ ਐਫੈਕਟਿਵ ਜਿਹੜਾ ਰੈਵਨੂ ਡੈਫਿਸਟ ਆ 22244 ਕਰੋੜ ਰੁਪਏ 2.77 ਪਰਸੈਂਟ ਜੀਐਸਡੀਪੀ ਦਾ ਕ total ਜੀਐਸਡੀਪੀ ਦਾ ਉਹ ਬਣਦਾ ਹੈਗਾ ਇਸੇ ਤਰ੍ਹਾਂ ਫਿਸਕਲ ਡੈਫਿਸਟ ਦੀ ਮੈਂ ਗੱਲ ਕਰਾਂ ਫਿਸਕਲ ਡੈਫਿਸਟ ਜਿਹੜਾ ਉਹ 30464 ਕਰੋੜ ਰੁਪਏ 30400 ਕਰੋੜ ਰੁਪਏ ਜਿਹੜਾ ਕਿ that is equal to 3.80 ਪਰਸੈਂਟ ਆਫ ਦੀ ਜੀਐਸਡੀਪੀ 3.80% ਆਫ ਦੀ ਜੀਡੀਪੀ 3.80 ਆਫ ਦੀ ਜੀਡੀਪੀ ਆ ਜਿਹੜੀ ਜਿਹੜੀ ਸਾਨੂੰ ਜਿਹੜੀ ਰੇਂਜ ਪ੍ਰਿੰਸੀਪਲ ਆ ਉਹ ਹੋਈ ਆ ਸੋ ਇਸੇ ਤਰ੍ਹਾਂ ਮੈਂ ਇਫੈਕਟਿਵ ਜਿਹੜਾ ਆਊਟਸਟੈਂਡਿੰਗ ਡੈਟਾ ਉਹਦੀ ਮੈਂ ਗੱਲ ਕਰਾਂ 293729 2223 2223 293729 ਇਸੇ ਤਰ੍ਹਾਂ 23 24 ਚ ਆਰਈ ਦੀ ਮੈਂ ਗੱਲ ਕਰਾਂ ਆਰਈ ਦੀ ਗੱਲ 322000 23135 ਇਸੇ ਤਰ੍ਹਾਂ ਮੈਂ ਹੁਣ ਬਜਟ ਦੀ ਗੱਲ ਕਰਾਂ 353600 ਜਿਹੜਾ ਕਿ ਬੜਾ ਇੰਪੋਰਟੈਂਟ ਪੁਆਇੰਟ ਆ ਕਈ ਲੋਕ ਮੇਰੇ ਸਾਥੀ ਸੱਜਣ ਜਿਹੜੇ ਕਿ ਵਿਧਾਨ ਸਭਾ ਤੋਂ ਬਾਹਰ ਵੀ ਨੇ ਜਾਂ ਵਿਧਾਨ ਸਭਾ ਅੰਦਰ ਵੀ ਨੇ ਜਿੱਥਾ ਨੂੰ ਪੰਜਾਬ ਦੇ ਲੋਕਾਂ ਨੇ ਵਿਧਾਨ ਸਭਾ ਤੋਂ ਬਾਹਰ ਕੀਤਾ ਕਿ ਅੱਜ ਕੁਝ ਨੂੰ ਅੰਦਰ ਭੇਜਿਆ ਉਹ ਗੱਲ ਕਰਦੇ ਹੁੰਦੇ ਨੇ ਕਿ ਉਹਦੀ ਮੈਂ ਜੀਐਸਡੀਪੀ ਦੀ ਗੱਲ ਕਰਾਂ ਤਾਂ 22 23 ਚ 43.64 ਸੀਗਾ ਤੇ ਪਿਛਲੇ ਸਾਲ 43. 84 ਸੀਗਾ ਸੋ ਇਸ ਵਾਰ ਉਹ 44.5 ਯਾਨੀ ਕਿ ਲਗਭਗ 44% ਦੀ ਹੈ ਉਹਦੇ ਚ ਡਾਉਨ ਦੇ ਰਸਿ ਤਿਆਗੇ ਸੋ ਇਸ ਤੋਂ ਬਿਨਾ ਹੋਰ ਵਕ ਵਕ ਸੈਕਟਰਾਂ ਦੇ ਅੰਦਰ ਮੈਂ ਆਲਰੇਡੀ ਜਿਹੜਾ ਐਕਸਪਲੇਨ ਕਰ ਚੁੱਕਿਆਗਾ ਕਿ ਕਿਹੜੇ ਕਿਹੜੇ ਰੱਖੇ ਨੇ ਕਿ ਸੁਮੈਤ ਸਮੇਤ ਤੀਜਾ ਬਜਟ ਜਿਹੜਾਗਾ ਤੀਜਾ ਬਜਟ ਵੀ ਜਿਹੜਾ ਅਸੀਂ ਬਗੈਰ ਕੋਈ ਬਗੈਰ ਕੋਈ ਨਮਾ ਟੈਕਸ ਇੰਪੋਜ਼ ਕੀਤੇ ਜਿਸ ਤਰ੍ਹਾਂ ਪਹਿਲੇ ਦੋ ਟੈਕਸ ਸੀ ਜਿਹੜੇ ਦੋ ਬਜਟ ਸੀ ਸਾਰੇ ਦੋ ਬਜਟ ਸੀਗੇ ਉਹ ਬਗੈਰ ਟੈਕਸ ਤੋਂ ਲੋਕ ਹਿੱਤ ਬਜਟ ਸੀਗੇ ਲੋਕ ਪੱਖੀ ਬਜਟ ਸੀਗੇ ਤੀਜਾ ਬਜਟ ਵੀ ਜਿਹੜਾਗਾ ਉਹ ਲੋਕ ਪੱਖੀ ਆ ਲੋਕਾਂ ਦੀਆਂ ਆਸ਼ਾ ਨੂੰ ਪੰਜਾਬ ਦੇ ਐਗਰੀਕਲਚਰ ਖੇਤਰ ਨੂੰ ਪੰਜਾਬ ਦੇ ਐਜੂਕੇਸ਼ਨ ਖੇਤਰ ਨੂੰ ਪੰਜਾਬ ਦੇ ਮੈਡੀਕਲ ਖੇਤਰ ਨੂੰ ਪੰਜਾਬ ਦੇ ਸਰਸਸ ਖੇਤਰ ਨੂੰ ਧਿਆਨ ਚ ਰੱਖ ਕੇ ਬਣਾਇਆਗਾ ਸੋ ਮੈਂ ਸਮਝਦਾ ਕਿ ਸਰਪੱਖੀ ਜਿਹੜਾ ਉਹ ਲੋਕ ਪੱਖੀ ਜਿਹੜਾ ਬਜਟ ਅੱਜ ਅਸੀਂ ਪੰਜਾਬ ਦੀ ਵਿਧਾਨ ਸਭਾ ਚ ਪੇਸ਼ ਕੀਤਾਗਾ ਸੋ ਜਿਸ ਤਰ੍ਹਾਂ ਮੈਂ ਗੱਲ ਕਿਹਾ ਸੀਗਾ ਕਿ ਪਿਛਲੇ ਸਾਲ ਦੌਰਾਨ ਅਸੀਂ ਜੀਵੀ ਕੀ ਬਾਰੇ ਜਿਹੜਾ ਗੁਰਜੀਤ ਨਾਮ ਗੁਰੂ ਅਮਰਦਾਸ ਜੀ ਥਰਮਲ ਪਲਾਂਟ ਰੱਖਿਆ ਗਿਆ ਉਹ ਵੀ ਅਸੀਂ ਇਸੇ ਸਾਲ ਖਰੀਦਿਆ ਗਿਆ ਜਿਹੜਾ ਲਗਭਗ 1080 ਕਰੋੜ ਰੁਪਏ ਦੀ ਕਾਸਟ ਬੜੀ ਘੱਟ ਹੈ 1080 ਕਰੋੜ ਰੁਪਏ ਜਦਕਿ ਜੇ ਲੰਮਾ ਪ੍ਰੋਜੈਕਟ ਲਾਉਣਾ ਹੋਵੇ ਤਾਂ ਉਹਦੇ ਉੱਤੇ ਲਗਭਗ 8.5 ਫੀਸਦੀ 8 ਮਤਲਬ 8 ਕਰੋੜ 8.5 ਕਰੋੜ ਰੁਪਏ ਪ੍ਰਤੀ ਮੈਗਾਵਾਟ ਉੱਤੇ ਖਰਚਾ ਆਉਂਦਾ ਹੈ ਜਦਕਿ ਅਸੀਂ ਉਹ ਪ੍ਰੋਜੈਕਟ ਜਿਹੜਾ ਉਹ 2 ਕਰੋੜ ਰੁਪਏ ਦੇ ਸਿਰਫ 2 ਕਰੋੜ ਰੁਪਏ ਮੈਗਾਵਾਟ ਦੇ ਹਿਸਾਬ ਦੇ ਨਾਲ ਉਹ ਪਰਚੇਸ ਕੀਤਾ ਗਿਆ ਦੋ ਸਟਾ ਡਿਲੀਵਰੀ ਰਾਸ਼ਨ ਦੀ ਡਿਲੀਵਰੀ ਉਹਦੇ ਲਈ ਰਕਮੇ ਫੰਡ ਰੱਖੇ ਗਏ ਨੇ ਕਿ ਇਸੇ ਤਰ੍ਹਾਂ ਮਹੱਲਾ ਖਲੀਲਿਕ ਲਗਾਤਾਰ ਉਜਵੇ ਪਹਿਲਾਂ 829 ਅਸੀ ਬਣਾਏ ਨੇ ਕਿ ਲਗਾਤਾਰ ਇਸੇ ਤਰ੍ਹਾਂ ਪੂਰਾ ਸਾਲ ਪਰ ਖੁੱਲ੍ਹੇ ਵੀ ਰਹਿਣਗੇ ਔਰ ਲੋਕਾਂ ਨੂੰ ਸਵਾਮਾ ਵੀ ਜਿਹੜੀਆਂ ਉਹ ਜੜੀ ਜਿਹੜੀਆਂ ਰਹਿਣਗੀਆਂ ਇਸੇ ਤਰ੍ਹਾਂ ਸਕੂਲ ਆਫ ਬ੍ਰਿਲੀਅੰਸ ਸਕੂਲ ਆਫ ਐਜੂਕੇਸ਼ਨ ਦੀ ਗੱਲ ਕਰੀਏ ਸਕੂਲ ਆਫ ਬ੍ਰਿਲੀਅੰਸ 100 ਸਕੂਲ ਜਿਹੜੇ ਸੀਨੀਅਰ ਸੈਕੰਡਰੀ ਸਕੂਲ ਉਹਨਾਂ ਨੂੰ ਸਕੂਲ ਆਫ ਬ੍ਰਿਲੀਅੰਸ ਦੇ ਵਿੱਚ ਤਬਦੀਲ ਕੀਤਾ ਜਾਊਗਾ ਸਕੂਲ ਆਫ ਹੈਪੀਨੈਸ ਪਿਛਲੇ ਸਾਲ ਅਸੀਂ ਕੀਤੇ ਸੀ 618 ਜਿਨ੍ਹਾਂ ਦੇ 14 ਬਣ ਕੇ ਤਿਆਰ ਹੋਗੇ ਲੋਕਾਂ ਨੂੰ ਸਵਰਪਤ ਨੇਗੇ ਇਸੇ ਤਰ੍ਹਾਂ ਸਕੂਲ ਆਫ ਅਪਲਾਈਡ ਲਰਨਿੰਗ ਅਪਲਾਈਡ ਲਰਨਿੰਗ 40 ਸਕੂਲ ਆਇਡੈਂਟੀਫਾਈ ਕੀਤੇ ਗਏ ਨੇਗੇ ਸਕੂਲ ਆਫ ਹੈਪੀਨੈਸ ਸਕੂਲ ਆਫ ਹੈਪੀਨੈਸ ਕਦੇ ਇਹ ਪ੍ਰਾਈਵੇਟ ਸਕੂਲਾਂ ਦਾ ਕਨਸੈਪਟ ਹੁੰਦਾ ਸੀਗਾ ਪਰ ਲੇਕਿਨ ਸਰਕਾਰ ਨੇ ਪਹਿਲੀ ਵਾਰ ਹੋਇਆ ਕਿ ਸਕੂਲ ਆਫ ਹੈਪੀਨੈਸ ਜਿਹੜਾ ਉਹ 100 ਅਸੀਂ ਪ੍ਰਾਇਮਰੀ ਸਕੂਲ ਆਇਡੈਂਟੀਫਾਈ ਕੀਤੇ ਨੇਗੇ ਅਗਲੇ ਸਾਲ ਦੇ ਦੌਰਾਨ ਸਕੂਲ ਆਫ ਹੈਪੀਨੈਸ 100 ਜਿਹੜੇ ਦੇਗੇ ਉਹ ਤਬਦੀਲ ਹੋਣਗੇ ਸੋਬਾ ਜਿਆਦਾ ਤੁਹਾਡੇ ਨਾਲ ਕਿਉਂਕਿ ਪੂਰਾ ਨਾ ਪੂਰਾ ਬਜਟ ਮੈਂ ਲਗਭਗ 1 ਘੰਟਾ 20 ਮਿੰਟ ਦੇ ਵਿੱਚ ਤੁਹਾਡੇ ਤੁਸੀਂ ਬਹੁਤ ਸਾਰੇ ਸਾਥੀ ਗੈਲਰੀ ਚ ਬੈਠੇ ਸੀਗੇ ਸਰਮੁਖ ਅੰਕੜਿਆ ਸਵੇਧ ਕੀਤਾਗਾ ਸੋ ਮੈਂ ਨਹੀਂ ਕਹਾਗਾ ਤੁਹਾਡਾ ਸਬਦਾ ਬਹੁਤ ਬਹੁਤ ਧੰਨਵਾਦ ਜੇ ਕੋਈ ਕੁਐਸਚਨ ਹੈ ਤਾਂ ਪਲੀਜ਼ ਹਾਂਜੀ ਬਿਲਕੁਲ ਜਦੋਂ ਪੰਜਾਬ ਚ ਇਲੈਕਸ਼ਨ ਹੋ ਰਹੀ ਸੀ 2022 ਚ ਉਹ ਤੋਂ ਬਹੁਤ ਸਾਰੀਆਂ ਗਰੰਟੀਆਂ ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਦਿੱਤੀਆਂ ਸੀਗੇ ਜਿਨ੍ਹਾਂ ਵਿੱਚੋਂ ਮੈਂ ਸਮਝਦਾ ਸਭ ਤੋਂ ਵੱਡੀ ਗਰੰਟੀ ਸੀ ਪੰਜਾਬ ਦੇ ਅੰਦਰ ਐਜੂਕੇਸ਼ਨ ਨੂੰ ਲੈ ਕੇ ਸਿੱਖਿਆ ਨੂੰ ਲੈ ਕੇ ਕਿ ਅਸੀਂ ਸਿੱਖਿਆ ਦੇ ਅੰਦਰ ਸਕੂਲ ਆਫ ਐਬਿਲਿਨਸ ਬਣਾਵਾਂਗੇ ਅਸੀਂ ਸਿੱਖਿਆ ਦੇ ਅੰਦਰ ਆਪਣੇ ਅਧਿਆਪਕਾਂ ਨੂੰ ਆਪਣੇ ਟੀਚਰ ਸਾਹਿਬਾਨ ਨੂੰ ਵੱਡੀਆਂ ਇੰਸਟੀਚੂਨ ਦੇ ਅੰਦਰ ਬਾਹਰਲੇ ਦੇਸ਼ਾਂ ਦੇ ਅੰਦਰ ਜਿਹੜੀਆਂ ਅਸੀਂਆਂ ਅੱਛੀਆਂ ਇੰਸਟੀਚੂਨ ਹੈਗੀਆਂ ਉਹਨਾਂ ਦੇ ਅੰਦਰ ਸਖਲਾਈ ਲੈਣੀ ਲੈਣ ਲਈ ਭੇਜਾਂਗੇ ਤਾਂ ਕਿ ਉੱਥੋਂ ਪੜ ਕੇ ਆ ਕੇ ਸਾਡੇ ਬੱਚਿਆਂ ਨੂੰ ਪੜਾਉਣ ਉਹਦੇ ਵਿੱਚ ਅਸੀਂ ਬਿਲਕੁਲ 100% ਕਾਮਯਾਬ ਹੋਇਆਗੇ ਸਕੂਲ ਆਫ ਐਮੀਨਸ ਵੀ ਬੜਨ ਲੱਗੇ ਔਰ ਸਾਡੇ ਅਧਿਆਪਕ ਸਾਡੇ ਟੀਚਰ ਜਿਹੜੇ ਨੇਗੇ ਉਹ ਬਾਹਰਲੇ ਸਟੇਟਾਂ ਜਾ ਕੇ ਜਾਂ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਟ੍ਰੇਨਿੰਗ ਲੈ ਕੇ ਆਏ ਨੇ ਸਾਡੀ ਜਿਹੜੀ ਇੱਕ ਗਰੰਟੀ ਸੀਗੀ ਉਹ ਅਸੀਂ ਲਗਭਗ ਉਥੇ ਪੂਰੀ ਹੋ ਚੁੱਕੀ ਆ ਔਰ ਦੂਜੀ ਗਰੰਟੀ ਸੀ ਪੰਜਾਬ ਦੇ ਲੋਕਾਂ ਨੂੰ ਕਿ 300 ਯੂਨਟ ਅਸੀਂ ਫਰੀ ਆਫ ਕਾਸ ਇਲੈਕਟ੍ਰਿਸਿਟੀ ਦੇਵਾਂਗੇ ਇਹਦੇ ਚੋਂ ਮੈਨੂੰ ਲੱਗਦਾ ਬਹੁਤ ਸਾਰੇ ਤੁਹਾਡੇ ਚੋਂ ਤਾਂ ਵੈਸੇ ਘੱਟ ਹੋਣਗੇ ਬਹੁਤ ਸਾਰਿਆਂ ਨੂੰ ਜਿਹੜੀ ਆ ਉਹ 300 ਯੂਨਟ ਜਿਹੜੀ ਆ ਉਹ ਮੁਫਤ ਬਿਜਲੀ ਦੀ ਸਕੀਮ ਤੁਹਾਡੇ ਚ ਵੀ ਆਉਂਦਗੀ ਤੁਹਾਨੂੰ ਪਤਾ ਕਿ ਤਿੰਨਾਂ ਮਹੀਨਿਆਂ ਚ ਅਸੀਂ ਉਹ ਸੈਕੰਡ ਜਿਹੜੀ ਸਾਡੀ ਕਮਿਟਮੈਂਟ ਸੀ ਜਿਹੜੀ ਗਰੰਟੀ ਸੀ ਉਹ ਪੰਜਾਬ ਦੇ ਲੋਕਾਂ ਨੇ ਪੂਰੀ ਕੀਤੀ ਇਸੇ ਤਰ੍ਹਾਂ ਪੰਜਾਬ ਦੇ ਲੋਕਾਂ ਨੇ ਵਾਅਦਾ ਸੀਗਾ ਕਿ ਪਰਮਾਤਮਾ ਨਾ ਕਰੇ ਜੇਕਰ ਪੰਜਾਬ ਦਾ ਕੋਈ ਨੌਜਵਾਨ ਪੰਜਾਬ ਦਾ ਕੋਈ ਸੈਨਿਕ ਸੁਰੱਖਿਆ ਬਲ ਦੇ ਅੰਦਰ ਸ਼ਹਾਦਤ ਦਾ ਜਾਨ ਪੀਜਾਂ ਦਾ ਸ਼ਹੀਦ ਹੋ ਜਾਂਦਾ ਤਾਂ ਅਸੀਂ ਉਹਨੇ 1 ਕਰੋੜ ਰੁਪਏ ਸਹਾਇਤਾ ਰਾਸ਼ੀ ਭਜੋ ਦੇਵਾਂਗੇ ਉਹ ਅਸੀਂ ਵਾਅਦਾ ਬਾਖ ਖੂਬੀ ਪੰਜਾਬ ਦੇ ਲੋਕਾਂ ਨੇ ਨਵਾਇਆ ਪੂਰਾ ਹੋ ਗਿਆ ਔਰ 100% ਅਸੀਂ ਦੀ ਕਮਿਟਮੈਂਟ ਦੇ ਨਾਲ ਉਹ ਤੇ ਖਰੇ ਉਤਰਿਆ ਮੈਂ ਦੱਸ ਰਿਹਾ ਇਹ ਤੇ ਜ ਗਰੰਟੀ ਦੀ ਗੱਲ ਕਰ ਰਿਹਾ ਸਿਰਫ ਮੈਂ ਸਮਝਦਾ ਮੋਟੀ ਮੋਟੀ ਗਰੰਟੀ ਰਹੇਗੀ ਉਹ ਵੀ ਬੜੀ ਜਲਦੀ ਪੂਰੀ ਕਰਾਂਗੇ ਪਰ ਲੇਕਿਨ ਹੁਣ ਤੱਕ ਲਗਭਗ ਅਸੀਂ ਆਪਣੀਆਂ 85% ਤੋਂ ਉੱਪਰ ਗਰੰਟੀਆਂ ਜਿਹੜੀਆਂ ਉਹ ਪੂਰੀਆਂ ਪੰਜਾਬ ਚ ਕਰ ਚੁੱਕੇ ਹਾਂਗੇ ਸੋ ਬਿਲਕੁਲ ਇਹਦੇ ਨਾਲ ਦੀ ਨਾਲ ਅਸੀਂ ਆਪਦਾ ਰੈਵਨਿਊ ਜਿਹੜਾਗਾ ਉਹਦੇ ਅੰਦਰ ਵੀ ਅਸੀਂ ਵਾਦਾ ਕੀਤਾ ਦੇਖੋ ਪਿਛਲੀ ਸਰਕਾਰ ਦੇ ਸਮੇਂ 6% ਦਾ ਵਾਧਾ ਸਿਰਫ 6% ਦਾ ਵਾਧਾ ਪਿਛਲੇ 5 ਸਾਲਾਂ ਦੌਰਾਨ ਕਾਂਗਰਸ ਪਾਰਟੀ ਦੀ ਸਰਕਾਰ ਦੇ ਸਮੇਂ ਆਨ ਟੈਕਸ ਰੈਵਨਿਊ ਦੇ ਵਿੱਚ ਹੋਇਆ ਸੀ ਸਾਡੇ ਅਧ ਦੇ ਬਾਲੀਏ ਦੀ ਕਲੈਕਸ਼ਨ ਚ ਹੋਇਆ ਸੀ ਔਰ ਉਸ ਤੋਂ ਪਹਿਲਾਂ ਜਿਹੜੀ ਅਕਾਲੀ ਦਲ ਭਾਜਪਾ ਦੀ ਸਰਕਾਰ थी ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ ਉਹਦੇ ਵਿੱਚ 8% ਹੋਇਆ ਸੀ ਤੋ ਸਾਦੀ ਸਰਕਾਰ ਨੇ ਇਮਾਨਦਾਰੀ ਦੇ ਨਾਲ ਉਹਦੇ ਕਿੰਨਾ ਵਾਅਦਾ ਹੋ ਗਿਆ 13 ਫੀਸਦੀ ਦਾ ਵਾਅਦਾ ਹੋਇਆਗਾ 13% ਦਾ ਵਾਅਦਾ ਹੋਇਆਗਾ ਇਹ 베ਧੀ ਰਿਪੋਰਟ ਨਹੀਂ ਇਹ ਕੈਗ ਦੀ ਰਿਪੋਰਟ ਆ ਕਈ ਵਾਰ ਕੋਈ ਸੱਜਣ ਗਿਆ ਦੇਣਗੇ ਸਾਡੇ ਅਫਸਰ ਸਾਹਿਬਾਨ ਬੈਠ ਨੇ ਇਹ ਜਿਹੜਾ ਡਬਲ 6 ਤੋਂ 12 12 ਤੋਂ ਵੀ 13 ਡਬਲ ਤੋਂ ਵੀ ਉੱਪਰ ਦਾ ਵਾਅਦਾ ਹੋਇਆਗਾ ਇਹ ਸਰਦਾਰ ਭਗਵੰਤ ਸਿੰਘ ਮਾਝੀ ਦੀ ਸੋਚ ਆ ਉਹਨਾਂ ਦੀ ਇਮਾਨਦਾਰੀ ਦੇਖਣ ਦੀ ਤੀ ਸੋਚ ਆ ਜਿੱਥੇ ਕਿਤੇ ਚੋਰੀ ਹੁੰਦੀ ਸੀਗੀ ਉਹ ਚੋਰੀਆਂ ਖਤਮ ਕੀਤੀਆਂ ਰਹੀਆਂ ਟੈਕਸ ਦੇ ਅੰਦਰ ਜੀਐਸਸੀ ਤੇ ਮੈਂ ਗੱਲ ਕਰਾਂ ਹైదరాబాద్ ਆਈਆਈਟੀ ਵਰਗੇ ਜਿਹੜੀਆਂ ਇੰਸਟੀਚੂਨ ਨੇ ਉਹਨਾਂ ਨਾਲ ਕਲੈਬੋਰੇਸ਼ਨ ਕਰਕੇ ਉਹਨਾਂ ਦੇ ਮਾਡਲ ਉਹਨਾਂ ਦੇ ਮੋਡਿਊਲਸ ਜਿਹੜੇ ਦੇ ਅਸੀਂ ਪਰਚੇਜ਼ ਕੀਤੇ ਨੇਗੇ ਉਹਨਾਂ ਨੂੰ ਪੰਜਾਬ 'ਚ ਲਾਗੂ ਕੀਤਾਗਾ ਜਦੋਂ ਪੰਜਾਬ 'ਚ ਲਾਗੂ ਹੋਏ ਤਾਂ ਉਹਦੇ ਨਾਲ ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਚੋਰੀ ਵੀ ਰੁਕੀ ਆ ਔਰ ਉਹ ਸਾਰਾ ਪੈਸਾ ਜਿਹੜਾ ਉਹ ਸਾਡੇ ਖਜ਼ਾਨੇ 'ਚ ਆਇਆ ਗਿਆ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਬਿੱਲ ਆਉ ਨਾਮ ਪਾਉ ਸਕੀਮਾਂ ਨਮੀਆਂ ਨਵੇਂ ਟੈਕਸ ਇੰਟੈਲੀਜੈਂਟ ਯੂਨਿਟੀ ਸਥਾਪਨਾ ਇਹ ਸਾਰੇ ਸਰਕਾਰ ਦੇ ਦੋ ਸਾਲਾਂ ਚ ਪੋਜ਼ਿਟਿਵ ਕੰਮ ਨੇ ਜਿਨ੍ਹਾਂ ਦੇ ਨਾਲ ਸਾਡੇ ਟੈਕਸ ਦੀ ਕਲੈਕਸ਼ਨ ਜਿਹੜੀ ਆ ਉਹ ਵਧੀਆ ਜੀ ਮਾਨ ਸਾਹਿਬ ਜੋ ਬਜਟ ਪੇਸ਼ ਕੀਆ ਹੈ ਆਪਨੇ ਹੂੰ देखिए जितना हम जहां जहां टैक्स की चोरी हो रही है उस टैक्स चोरी को हम लगातार खत्म कर रहे हैं नेक्स्ट ईयर बीस सौ चौबीस पच्चीस के लिए हमने अपना जीएसटी का रेवेन्यू टारगेट किया है पच्चीस हजार सात सौ पचास रुपए पच्चीस एस्टिमेट किया है कि पच्चीस हजार सात सौ पचास रुपए उसमें हमने बढ़ोतरी करनी है उसमें हमने, उसमें हमने उसको आगे ले जाना है ਇਸੇ ਤਰੀਕੇ ਵੈਟ ਵੈਲਿਊ ਐਡਡ ਟੈਕਸ ਦੀ ਮੈਂ ਗੱਲ ਕਰਾਂ 8550 ਹਾਂਜੀ ਹਾਂ ਜੀ 8550 ਕਰੋੜ ਸਟੇਟ ਦੀ ਐਕਸਾਈਜ਼ ਸਟੇਟ ਦੀ ਐਕਸਾਈਜ਼ ਤੋਂ 10350 10000 350 ਪਹਿਲੀ ਵਾਰ ਹੋਇਆਗਾ ਕਿ ਫਾਈਵ ਦਾ ਅੰਕੜਾ ਪੰਜ ਡਿਜੀਟ ਦੇ ਵਿੱਚ ਅੰਦਰ 5 ਡਿਜੀਟ ਦੇ ਅੰਦਰ ਪੰਜਾਬ ਦੀ ਐਕਸਰਸਾਈਜ਼ ਪਾਲਿਸੀ ਤੋਂ ਪੈਸੇ ਵਧਾਏ ਗਏ ਹਨ ਜਦਕੇ ਪੁਰਾਣੀ ਸਰਕਾਰ ਜਿਹੜੀ ਕਾਂਗਰਸ ਦੀ ਸੀ ਅਕਾਲੀ ਦਲ ਬੀਜੇਪੀ ਦੀ ਸੀ ਉਹਨਾਂ ਦੇ ਸਮੇਂ ਤੱਕ ਸਿਰਫ 6151 ਮੈਂ ਬਿਲਕੁਲ ਇਹ ਦੇਖ ਲਿਓ ਕਿਤੇ ਵੀ ਚੈੱਕ ਕਰ ਲਿਓ ਸਿਰਫ 6151 6151 ਕਰੋੜ ਦਾ ਸਾਲਾਨਾ ਐਕਸਰਸਾਈਜ਼ ਤੋਂ ਕਮਾਈ ਹੁੰਦੀ ਸੀ ਸਾਡੀ ਸਰਕਾਰ ਚ ਪਿਛਲੇ ਸਾਲ ਅਸੀਂ 10000 ਦੇ ਨੇੜੇ ਪਹੁੰਚੇ ਸੀ ਇਸ ਵਾਰ ਅਸੀਂ 10350 ਕਰੋੜ ਰੁਪਏ ਨੂੰ ਕਰਾਸ ਕਰ ਰਹੇ ਹਾਂ ਇਹ ਇੱਕ ਮੈਂ ਸਵੰਦਾ ਬਹੁਤ ਹੀ ਹਿਸਟੋਰੀਕਲ ਸਟੈਪ ਆ ਤਾ ਹੋ ਸਕਿਆ ਕਿਉਂਕਿ ਨਵੀਂ ਐਕਸਾਈਜ਼ ਦੀ ਪਾਲਿਸੀ ਆਈ ਜਿਹੜੀ ਸਮਗਲਿੰਗ ਅਦਰ ਸਟੇਟਸ ਤੋਂ ਹੁੰਦੀ ਸੀ ਉਹ ਜਿਹੜੀ ਸਮਗਲਿੰਗ ਸੀ ਉਹਦੂ ਕਰਬ ਕੀਤਾ ਗਿਆ ਉਹਨੂੰ ਖਤਮ ਕੀਤਾ ਗਿਆ ਕਿ ਉਹ ਇਹਨਾਂ ਕੁ ਜੇ ਕਰਨੀਆ ਬਜਟ ਦੀ ਸੀ ਨਹੀਂ ਕੋਈ ਤੁਸੀਂ ਕੀਤੀ ਨੰਗਾ ਸੱਟਾ ਕੋਤੋਂ ਦਾ ਦਿੱਤਾ ਰੂਪ ਕੀਤਾ ਹੈ ਦੇਖੋ ਪਹਿਲੀ ਵਾਰ ਹੋਇਆ ਕਿ ਬਾਈਂਡਿੰਗ ਦੇ ਉੱਤੇ ਅਸੀਂ ਬਹੁਤ ਹੀ ਘੱਟ ਰੇਟ ਤੇ 5 ਰੁਪਏ 50 ਪੈਸੇ ਦੇ حساب ਨਾਲ ਕੀਤਾਗਾ ਸੋ ਇਸ ਤੇ ਅਸੀਂ ਉਹਨਾਂ ਤੇ ਕੋਈ ਬਜਟ ਨਹੀਂ ਪਾਇਆ ਲੋੜ ਨਹੀਂ ਪਾਇਆ ਕਿਉਂਕਿ ਉਹ ਮਾਫੀਆ ਸੀ ਜਿਹੜਾ ਉਹਨੂੰ ਖਤਮ ਕਰਦੇ ਰਾਦੇ ਨਾਲ ਅਸੀਂ ਜਿਹੜਾ ਜਿਹੜਾ ਰੇਟ ਘਟਾਇਆ ਸੀ ਇਸੇ ਤਰ੍ਹਾਂ ਮੈਂ ਸਟੈਂਪ ਸਟ ਰਜਿਸਟ੍ਰੇਸ਼ਨ ਦੀ ਗੱਲ ਕਰਾਂ ਉਹਦੇ ਵਿੱਚ 57550 ਰੁਪਏ ਦਾ 57550 ਕਰੋੜ ਰੁਪਏ ਜਿਹੜਾ ਅਸੀਂ ਟਾਰਗੇਟ ਰੱਖਿਆਗਾ 25% ਦਾ ਵਾਧਾ ਇਸੇ ਤਰ੍ਹਾਂ ਟੈਕਸਡ ਵਹੀਕਲ ਦੇ ਵਿੱਚ ਅਸੀਂ 4350 ਯਾਨੀ ਕਿ 31% ਦਾ ਇਲੈਕਟ੍ਰਿਕਿਟੀ ਡਿਊਟੀ ਦੇ ਉੱਤੇ ਇਲੈਕਟ੍ਰਿਸਿਟੀ ਡਿਊਟੀ ਦੇ ਉੱਤੇ 3512% ਤੇ ਅਦਰ ਜਿਹੜੇ ਹੋਰ ਚਾਰਜਸ ਉਧਰ ਛੋਟੇ ਛੋਟੇ ਉਹਨਾਂ ਦੇ ਵਿੱਚੋਂ 650 ਯਾਨੀ ਕਿ 30% ਦਾ ਅਸੀਂ ਵਾਧਾ ਰੱਖਿਆ ਇਸੇ ਤਰ੍ਹਾਂ ਨਾਨ ਨਾਨ ਟੈਕਸ ਰੈਵਨਿਊ ਨਾਨ ਟੈਕਸ ਰੈਵਨਿਊ ਮਸਲੇਰੀਅਸ ਜਿਹੜੇ ਜਨਰਲ ਰੀਸੀਟਸ ਹੁੰਦੀਆਂ ਲਗੀਆਂ ਉਹਦੇ ਵਿੱਚ ਵੀ ਅਸੀਂ 11% ਦਾ ਵਾਧਾ ਕੀਤਾਗਾ ਪਿਛਲੇ ਸਾਲ ਆਰਈ ਦੇ ਅੰਦਰ ਉਹ 1051 10000 51 ਸੀਗਾ ਜਿਹੜਾ ਕਿ ਹੁਣ ਅਸੀਂ ਵਧਾ ਕੇ 11246 ਕੀਤਾ ਇਸੇ ਤਰ੍ਹਾਂ ਪੰਜਾਬ ਰੋਡਵੇ ਦੇ ਵਿੱਚ ਉਹ 260 ਤੋਂ ਵਧਾ ਕੇ 400 ਕੀਤਾਗਾ 60% ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਦੇ ਵਿੱਚ 1255 ਕਰੋੜ ਤੋਂ ਵਧਾ ਕੇ 2530 ਕਰੋੜ ਕੀਤਾਗਾ ਇਹ ਲਗਾਤਾਰ ਜਿਹੜਾ ਹੈਗਾ ਅਸੀਂ ਇੱਕ ਟਾਰਗੇਟ ਫਿਕਸ ਕੀਤੇ ਨੇਗੇ ਜਿਸ ਤਰ੍ਹਾਂ ਪੁਰਾਣੇ ਪਿਛਲੇ ਸਾਲ ਅਸੀਂ ਟਾਰਗੇਟ ਫਿਕਸ ਕੀਤੇ ਸੀਗੇ ਕਿ ਅਸੀਂ ਆਪਣਾ ਰੈਵਨਿਊ ਦੀ ਕਲੈਕਸ਼ਨ ਵਧਾਉਣੀ ਆ ਬਗੈਰ ਕੋਈ ਨਵਾਂ ਟੈਕ ਸੰਪੋਜ਼ ਕੀਤੇ ਅਸੀਂ ਸਾਰੇ ਉਹ ਟੈਕਸਾਂ ਦੇ ਅੰਦਰ ਕਲੈਕਸ਼ਨ ਤਾਂ ਵਧੀਆ ਕਿ ਜੇਕਰ ਪੰਜਾਬ ਦੇ ਅੰਦਰ ਫੈਲੇ ਵਕ ਵਕ ਮਾਫੀਆ ਨੂੰ ਖਤਮ ਕੀਤਾ ਗਿਆ ਜਿਹੜੇ ਬਾਫੀਏ ਸ਼ਰੋਮਣੇ ਕਾਲੀ ਦਲ ਭਾਜਪਾ ਦੀ ਸਰਕਾਰ ਨੇ ਪੰਜਾਬ ਸ਼ੁਰੂ ਕੀਤੇ ਸੀ ਜਿਨ੍ਹਾਂ ਬਾਫੀਆ ਨੂੰ ਪਾਲ ਪੋਲੋਸ ਕੇ ਕਾਂਗਰਸ ਪਾਰਟੀ ਨੇ ਵੱਡਾ ਕੀਤਾ ਜਿੰਨਾ ਮਾਫੀਆ ਦੇ ਰਾਹੀਂ ਕਾਂਗਰਸ ਦੇ ਲੋਕ ਪੰਜਾਬ ਦਾ ਖਜ਼ਾਨਾ ਲੁੱਟਦੇ ਰਹੇ ਅਕਾਲੀ ਦਲ ਭਾਜਪਾ ਦੇ ਲੋਕ ਪੰਜਾਬ ਦਾ ਖਜ਼ਾਨਾ ਲੁੱਟਦੇ ਰਹੇ ਉਹ ਸਾਰਾ ਮਾਫੀਆ ਜਿਹੜਾ ਸੀ ਦੰਬ ਕਰਤਾ ਖਤਮ ਕਰਤਾ ਤਾਂ ਹੀ ਜਿਹੜਾ ਰੈਵਨਿਊ ਜਿਹੜਾ ਉਹ 6% ਤੋਂ ਵੱਧ ਕੇ 13% ਵੈਕ ਹੈਡ ਦੀ ਗੱਲ ਕਰ ਰਹੇ ਹੋਇਆ ਹੈ ਕਿਵੇਂ ਸਾਬ ਐਜੂਕੇਸ਼ਨ ਐਜੂਕੇਸ਼ਨ ਤਾਂ ਹੀ ਟਾਪ ਪ੍ਰਾਇਰਟੀ ਤੇ ਰਹੀ ਹੈ ਪਰ ਇਸ ਵੇਲੇ ਐਜੂਕੇਸ਼ਨ ਦਾ ਬਜਟ ਘਟਿਆ ਹੋਇਆ ਵੱਲ ਦੇਖਦੇ ਕਾਰਨ ਕਿ ਐ ਕਿਉਂ ਘਟਾਇਆ ਗਿਆ ਬਿਲਕੁਲ ਨਹੀਂ ਜੀ ਐਜੂਕੇਸ਼ਨ ਦਾ ਬਜਟ ਜਿਹੜਾ ਉਹ ਪਹਿਲੇ ਸਾਲ ਦੇ ਮੁਕਾਬਲੇ ਜਿਹੜਾ ਵਧਿਆਗਾ ਹਾਂ ਤੁਹਾਨੂੰ ਲੱਗਦਾ ਹੋਊਗਾ ਕਿ ਜਿਹੜੀਆਂ ਦਿਵਾਰਸ ਨੇ ਉਹਨਾਂ ਦਾ ਘਟ ਗਿਆ ਦਿਵਾਰ ਕਿਉਂਕਿ ਪਿਛਲੇ ਸਾਲ ਅਸੀਂ ਇੰਨਾ ਉਹਨਾਂ ਦੀ ਬਜਟ ਰੱਖਿਆ ਸੀਗਾ ਉਸੇ ਇਸ ਵਾਰ ਵੀ ਜਿਹੜਾ ਹਾਇਰ ਐਜੂਕੇਸ਼ਨ ਆ ਉਹਦੇ ਚ 6% ਦਾ ਵਾਅਦਾ ਕੀਤਾ ਗਿਆ ਸਕੂਲ ਐਜੂਕੇਸ਼ਨ 85 ਕਰੋੜ ਰੁਪਏ ਭੇਜਿਆ ਨਹੀਂ ਨਹੀਂ 6% ਦਾ ਕੀਤਾਗਾ ਆਈ ਜੀ ਐਜੂਕੇਸ਼ਨ ਕੋਈ 17000 2700 1% 2970 ਆਰਿਚ ਸੋਰੀ ਆਰਿਚ ਆਰਿਚ 6% ਦਾ ਵਾਅਦਾ ਅਸੀਂ ਹੁਣ ਅਸੀਂ ਉਹਦੇ ਚ ਜਿਹੜਾ ਹਾਇਰ ਐਜੂਕੇਸ਼ਨ ਸਕੂਲ ਐ ਸਕੂਲ ਤੇ ਹਰ ਐਜੂਕੇਸ਼ਨ ਚ 11.5 ਫੀਸਦੀ ਦਾ ਵਾਅਦਾ ਕੀਤਾਗਾ ਤੇ ਇਸੇ ਤਰ੍ਹਾਂ ਹੈਲਥ ਐਂਡ ਫੈਮਲੀ ਵੇਅਰ ਚ ਫੈਮਲੀ ਵੈਲਫੇਅਰ ਚ 10.6 ਦਾ ਸੋਸ਼ਲ ਵੈਲਫੇਅਰ ਐਂਡ ਜਸਟਿਸ 6.3 ਦਾ ਫੂਡ ਸਪਲਾਈ ਸਪਲਾਈ 7.0 ਦਾ ਏਮਪਲੋਇਮੈਂਟ ਜਨਰੇਸ਼ਨ ਐਂਡ ਟ੍ਰੇਨਿੰਗ 1.0 ਦਾ ਇਹ ਇਨਫਰਾਸਟ੍ਰਕਚਰ ਚ 16% ਤੋਂ ਉੱਪਰ ਦਾ ਵਾਅਦਾ ਕੀਤਾਗਾ ਸੋ ਸਾਰੇ ਹੈਡ ਦੇ ਵਿੱਚ ਲਗਭਗ ਵਾਧੇ ਹੋਏ ਨੇਗੇ ਐਸ ਪਰ ਲਾਸਟ ਜਿਹੜੇ ਈਅਰ ਬਿਲਕੁਲ ਜਿਹੜਾ ਪੁਰਾਣਾ ਕਰਜ਼ਾ ਪੁਰਾਣੀਆਂ ਸਰਕਾਰਾਂ ਨੇ ਲਿਆਗਾ ਉਹਦੀ ਜਿਹੜੀ ਉਸ ਕਰਜ਼ੇ ਦੀ ਜਿਹੜੀ ਕਿਸ਼ਤਾਂ ਜਾਂ ਉਸ ਕਰਜ਼ੇ ਦਾ ਇੰਟਰਸਟ ਜਿਹੜਾ ਹੈਗਾ ਉਹ ਵੀ ਲਗਾਤਾਰ ਸਾਨੂੰ ਮੋੜਨਾ ਪੈ ਰਿਹਾਗਾ ਸੋ ਪਿਛਲਾ ਜਿਹੜਾ ਅਪ੍ਰੋਕਸੀਮੇਟਲੀ ਜੇ ਮੈਂ ਗੱਲ ਕਰਾਂ ਤਾਂ 30000 30370 ਕਰੋੜ ਤੋਂ ਉੱਪਰ ਪੁਰਾਣੇ ਕਰਜ਼ੇ ਦਾ ਇੰਟਰਸਟ ਵਿਆਜ ਵਿਆਜ ਜਿਹੜਾ ਉਹ ਬੜਿਆਗਾ ਇਸੇ ਤਰੀਕੇ ਲਗਭਗ 2923 ਜਿਹੜੀ ਪ੍ਰਿੰਸੀਪਲ ਅਮਾਉਂਟ ਆ ਪ੍ਰਿੰਸੀਪਲ ਦੀ ਰੀ ਦੀ ਰੀਪੇਮੈਂਟ ਕੀਤੀ ਆ ਕਿਉਂਕਿ ਬਹੁਤ ਸਾਰੇ ਕੰਟੀਨਿਊ ਜਿਹੜਾ ਪ੍ਰੋਸੈਸ ਹੁੰਦਾ ਇਹ ਨਹੀਂ ਹੁੰਦਾ ਕਿ ਤੁਸੀਂ ਆਰਬੀਆ ਦੇ ਕੋਈ ਕਿਸ਼ਤਾਂ ਰੋਕ ਲਓਗੇ ਜਦੋਂ ਵੀ ਆਰਬੀਆ ਸਾਡਾ ਜਿੱਦਾਂ ਵੀ ਖਜ਼ਾਨੇ 'ਚ ਪੈਸਾ ਜਾਂਦਾਗਾ ਆਰਬੀਆ ਆਪਦਾ ਜਿਹੜਾ ਬਣਦਾ ਹੁੰਦਾ ਹਿੱਸਾ ਜਿੰਨਾ ਵੀ ਸਾਡਾ ਦੋਲ ਲਿਆ ਹੋਇਆ ਹੈਗਾ ਪੁਰਾਣੀਆਂ ਸਰਕਾਰਾਂ ਨੇ ਪਹਿਲਾਂ ਕੱਟ ਕੇ ਹੀ ਸਾਨੂੰ ਵਾਪਸ ਦਿੰਦੀਆਂ ਨੇ ਕਿ ਤੁਹਾਡਾ ਭਾਈ ਆ 100 ਰੁਪਏ ਆਇਆ ਸੀਗਾ ਇਹਦੇ ਚੋਂ 25 ਰੁਪਏ ਤੁਹਾਡੇ ਕੱਟ ਲੈ ਗਏ ਤਾਂ ਤੁਹਾਡੇ 75 ਬਚਦੇ ਨੇ ਤਾਂ ਤੁਹਾਨੂੰ ਜਿਹੜਾ ਉਹ ਵਾਪਸ ਆਇਆ ਜਾਂਦਾ ਹੈ ਇਸੇ ਤਰ੍ਹਾਂ ਜਿਹੜੀਆਂ ਪੈਂਡਿੰਗ ਲਾਇਬਿਲਟੀ ਸੀਗੀਆਂ ਜੇਵੇਂ ਪੈਂਡਿੰਗ ਲਾਇਬਿਲਟੀ ਜਿਹੜੀਆਂ ਪੁਰਾਣੀ ਸਰਕਾਰ ਦੀ ਤੁਸੀਂ ਕਹਿ ਰਹੇ ਹੋ ਕਿ ਉਹਦੋਂ ਘਟ ਗਿਆ ਕਰਜ਼ਾ ਹੋਇਆ ਉਹਦੇ 6279 ਕਰੋੜ ਰੁਪਏ 6279 ਕਰੋੜ ਰੁਪਏ ਪੁਰਾਣੀਆਂ ਲਾਇਬਿਲਟੀ ਜਿੱਚ ਪੀਐਸਆਈ ਡੀਸੀ ਦੇ ਪੰਜਾਬ ਦੇ ਉਡਾ ਦੇ ਪੀਐਸਏ ਡੀਵੀਆਈ ਦੇ ਪੰਜਾਬ ਐਗਰੋ ਦੇ ਪਾਵਰ ਸਬਸਿਡੀ ਦੇ ਇਹ ਸਾਰੇ ਪੈਸੇ ਅਸੀਂ ਜਿਹੜੇ ਦੇਗੇ ਉਹ ਰੀਪੇ ਕੀਤੇਰੇ ਵਾਪਸ ਕੀਤੇ ਨਗੇ ਤੇ ਕਰਜ਼ਾ ਘਟ ਕਰਨ ਲਈ ਸਰਕਾਰ ਦਾ ਕੀ ਕੋਈ ਲੈ ਜੀ ਇਸ ਗ੍ਰੇਸ ਦਾ ਬੰਦਾ ਤਾਂ ਦਾਵਾ ਕਰਵਾਤਾ ਜਾ ਰਿਹਾ ਕਿ ਇਸ ਸਪੀਡ ਦੇ ਨਾਲ ਬਹੁਤ ਜ਼ਿਆਦਾ ਚਲਾਇਆ ਜਾਣਾ ਨਹੀਂ ਇਹ ਬੈਂਕ ਦੇ ਮੇ ਉਹਗਾ ਇਸਕੋ ਡਾਪ ਲਾਨ ਕੀ ਹੈ ਬਿਲਕੁਲ ਜੀ ਲਗਾਤਾਰ ਜਿਹੜੇ ਪ੍ਰੈਜ਼ੈਂਟ ਜਿਹੜੇ ਟੈਕਸ ਹਰਜ਼ੀਮ ਚੱਲ ਰਹੀ ਹੈ ਜੀਐਸਟੀ ਚੱਲ ਰਹੀ ਹੈ ਉਹਦੇ ਅੰਦਰ ਅਸੀਂ ਆਪਣੀ ਟੈਕਸ ਕੰਪਲਾਈਂਸ ਨੂੰ ਉਦੀ ਟੈਕਸ ਦੀ ਪ੍ਰਾਪਤੀ ਨੂੰ ਲਗਾਤਾਰ ਵਧਾ ਰਹੇ ਹਾਂਗੇ ਔਰ ਅਸੀਂ ਆਪਣਾ ਟੈਕਸ ਦੀ ਵਧਾ ਰਹੇ ਹਾਂਗੇ ਇਸੇ ਕਰਕੇ ਜਿਹੜਾ ਪਿਛਲੇ ਸਾਲ ਨੂੰ ਡੈਟ ਲੈਂਡ ਦੀ ਕਿਰਿਆ ਉਹਦੇ 4% ਦੀ ਦਾ 4% ਜਿਹੜਾ ਇਸ ਸਾਲ ਅਸੀਂ ਕੱਟ ਲੈ ਰਹੇ ਹਾਂਗੇ 4% ਦਾ ਜਿਹੜਾ ਉਹ ਘਟਾ ਹੋਇਆਗਾ ਹੌਲੀ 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 ਡਿਕਲਾਈਨ ਹੋਊਗਾ ਇਹ 30 35 ਸਾਲ ਦਾ ਵਧਾਇਆ ਹੋਗਾ ਇੱਕ ਦਿਨ ਚ ਜਾਂ ਇਹ ਚੰਦ ਦਿਨਾਂ ਦੇ ਵਿੱਚ ਪੂਰਾ ਨਹੀਂ ਹੋਣਾ ਹੈਗਾ 30 35 ਸਾਲ ਦੀ ਪ੍ਰਕਿਰਿਆ ਦੇ ਦੌਰਾਨ ਚੜਾਇਆ ਗਿਆ ਸੋ ਅਸੀਂ ਇਹਨੂੰ 4% ਇਸ ਵਾਰ ਡਿਕਲਾਈਨ ਕੀਤਾਗਾ ਇਹ ਮੈਂ ਸਮਝਦਾ ਇੱਕ ਬਹੁਤ ਵੱਡੀ ਸਟੇਟ ਦੀ ਜਿਹੜੀ ਆ ਪ੍ਰਾਪਤੀ ਆ ਉਸ ਸਟੇਟ ਦਾ ਪੋਜ਼ਿਟਿਵ ਸਟੈਪ ਆ ਥੈਂਕ ਯੂ ਜੀ ਬੜਾ ਆਜੂ ਚਾਚਾ ਆਓ ਆਪਾਂ ਖਾਣਾ ਖਾਈਏ